ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਵਧੀਆ rajma. ਹੈ ਤੇ ਇਹ ਬਹੁਤ ਹੀ ਕਾਮਨ ਤੇ ਪਪੂਲਰ ਜਿਹੀ ਰੈਸਿਪੀ, ਪਰ ਮੈਂ ਅੱਜ ਇੱਕਦਮ ਵੱਖਰੇ ਤਰੀਕੇ ਨਾਲ ਇਹਨਾਂ ਨੂੰ ਤੜਕਾ ਲਾਵਾਂਗੀ। ਬਸ ਤੁਸੀਂ ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ ਜੀ, ਤੇ ਜੇਕਰ ਰੈਸਿਪੀ ਪਸੰਦ ਆ ਜਾਏ ਨਾ ਤੇ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਤੇ ਨਾਲ ਹੀ ਬੈਲ ਆਈਕਨ ਨੂੰ ਵੀ ਪ੍ਰੈਸ ਕਰਨਾ ਨਾ ਭੁੱਲਿਓ ਜੀ। ਜਿਹਦੇ ਵਾਸਤੇ ਸਭ ਤੋਂ ਪਹਿਲਾਂ ਆਪਾਂ ਇੱਥੇ ਲਵਾਂਗੇ ਇੱਕ ਕੁੱਕਰ, ਤੇ ਕੁੱਕਰ ਦੇ ਵਿੱਚ ਤਿੰਨ ਤੋਂ ਚਾਰ ਵੱਡੇ ਚਮਚ ਆਇਲ ਪਾ ਕੇ ਗਰਮ ਕਰ ਲਵਾਂਗੇ। ਤੇ ਆਇਲ ਇੱਥੇ ਤੁਸੀਂ ਕੋਈ ਵੀ ਲੈ ਸਕਦੇ ਹੋ। ਤੇ ਆਇਲ ਦੇ ਗਰਮ ਹੁੰਦੇ ਹੀ ਨਾ ਇਹਦੇ ਵਿੱਚ ਪਾਵਾਂਗੇ ਥੋੜੀ ਜਿਹੀ ਹਿੰਗ, ਅੱਧਾ ਛੋਟਾ ਚਮਚ ਜੀਰਾ, ਤੇ ਨਾਲ ਹੀ ਮੈਂ ਇੱਥੇ ਲੈ ਰਹੀ ਹਾਂ ਇੱਕ ਤੇਜ ਪੱਤਾ, ਦੋ ਹਰੀਆਂ ਇਲਾਇਚੀਆਂ, ਇੱਕ ਕਾਲੀ ਇਲਾਇਚੀ ਤੇ ਦੋ ਲੌਂਗ। ਤੇ ਇਹਨਾਂ ਨੂੰ ਵੀ ਨਾ ਜੀਰੇ ਦੇ ਨਾਲ ਹੀ ਕੜਾਈ ਦੇ ਵਿੱਚ ਪਾ ਕੇ ਆਪਾਂ ਭੁੰਨ ਲਵਾਂਗੇ। ਤੇ ਆਇਲ ਦੇ ਵਿੱਚ ਪਾ ਕੇ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਣਾ ਹੈ। ਕੀ ਹੈ ਕਿ ਚੰਗੀ ਤਰ੍ਹਾਂ ਭੁੰਨਣ ਨਾਲ ਆਇਲ ਦੇ ਵਿੱਚ ਇਹਨਾਂ ਦਾ ਫਲੇਵਰ ਆ ਜਾਏਗਾ ਤੇ ਫਿਰ rajma ਚੋਂ ਵੀ ਇਹਨਾਂ ਦਾ ਫਲੇਵਰ ਬਹੁਤ ਹੀ ਵਧੀਆ ਆਏਗਾ, rajma ਬਹੁਤ ਸਵਾਦ ਲੱਗਣਗੇ। ਤੇ ਸਾਬਤ ਮਸਾਲੇ ਭੁੱਜ ਜਾਣ ਨਾ ਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਐਦਾਂ ਦੇ ਲੰਬੇ ਪਤਲੇ ਕੱਟੇ ਹੋਏ ਦੋ ਪਿਆਜ਼ ਤੇ ਕੱਟੀਆਂ ਹੋਈਆਂ ਦੋ ਤੋਂ ਤਿੰਨ ਹਰੀਆਂ ਮਿਰਚਾਂ ਤੇ ਸੱਤ ਤੋਂ ਅੱਠ ਤੁਰੀਆਂ ਲਸਣ ਦੀਆਂ। ਇਹਨਾਂ ਨੂੰ ਵੀ ਨਾ ਮੈਂ ਲੰਬਾ ਪਤਲਾ ਕੱਟ ਲਿਆ। ਯਾਨੀ ਕਿ rajma ਦੇ ਤੜਕੇ ਵਾਸਤੇ ਅੱਜ ਮੈਂ ਪਿਆਜ਼, ਲਸਣ ਤੇ ਅਦਰਕ ਤੇ ਹਰੀਆਂ ਮਿਰਚਾਂ ਨੂੰ ਨਾ ਪੀਸ ਕੇ ਨਹੀਂ ਬਲਕਿ ਮੋਟਾ-ਮੋਟਾ ਕੱਟ ਕੇ ਤਿਆਰ ਕੀਤਾ ਹੈ। ਤੇ ਇੱਥੇ ਜਦੋਂ ਪਿਆਜ਼ ਥੋੜੇ ਜਿਹੇ ਭੁੱਜ ਜਾਣਗੇ ਨਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਵੱਡਾ ਚਮਚ ਭਰ ਕੇ ਬਰੀਕ ਕੱਟਿਆ ਹੋਇਆ ਅਦਰਕ। ਇੱਥੇ ਮੈਂ ਅਦਰਕ ਨੂੰ ਬਰੀਕ ਤਾਂ ਕੱਟਿਆ ਹੈ ਕਿਉਂਕਿ ਮੇਰੇ ਘਰ ਵਿੱਚ ਨਾ ਮੋਟਾ ਅਦਰਕ ਖਾਣਾ ਪਸੰਦ ਨਹੀਂ ਕਰਦੇ, ਤੇ ਜੇਕਰ ਤੁਹਾਡੇ ਘਰ ਕੱਟਿਆ ਹੋਇਆ ਅਦਰਕ ਖਾਣਾ ਪਸੰਦ ਕਰਦੇ ਨੇ ਨਾ ਤੇ ਤੁਸੀਂ ਵੀ ਮੋਟਾ ਜਾਂ ਵੱਡਾ ਕੱਟ ਕੇ ਪਾ ਸਕਦੇ ਹੋ। ਤੇ ਹੁਣ ਅਦਰਕ ਨੂੰ ਵੀ ਨਾ ਪਿਆਜ਼ ਤੇ ਲਸਣ ਦੇ ਨਾਲ ਹੀ ਆਪਾਂ ਲਾਈਟ ਬਰਾਊਨ ਹੋਣ ਤੱਕ ਭੁੰਨ ਲੈਣਾ ਹੈ। ਥੋੜੀ ਦੇਰ ਭੁੰਨਣ ਤੋਂ ਬਾਅਦ ਹੁਣ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਪਿਆਜ਼, ਅਦਰਕ ਤੇ ਲਸਣ ਸਭ ਨਾ ਭੁੰਨ ਕੇ ਲਾਈਟ ਜਿਹੇ ਬਰਾਊਨ ਕਲਰ 'ਚ ਆ ਗਏ ਨੇ, ਤੇ ਇਹਨਾਂ ਨੂੰ ਆਪਾਂ ਇੰਨਾ ਹੀ ਭੁੰਨਣਾ ਹੈ ਬਸ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪੰਜ ਟਮਾਟਰ। ਇੱਥੇ ਮੈਂ ਇੱਕ ਟਮਾਟਰ ਦੇ ਦੋ ਹਿੱਸੇ ਕਰ ਲਏ ਨੇ ਤੇ ਹਰੇਕ ਟਮਾਟਰ ਦੇ ਉੱਪਰ ਜਿਹੜਾ ਇਹ ਕਾਲਾ ਜਿਹਾ ਹਿੱਸਾ ਹੁੰਦਾ ਹੈ ਨਾ, ਉਹਨੂੰ ਵੀ ਕੱਟ ਕੇ ਵੱਖਰਾ ਕਰ ਦਿੱਤਾ ਹੈ। ਤੇ ਇਹਨਾਂ ਟਮਾਟਰਾਂ ਨੂੰ ਵੀ ਨਾ ਹੁਣ ਕੁੱਕਰ ਦੇ ਵਿੱਚ ਭੁੱਜੇ ਹੋਏ ਪਿਆਜ਼ਾਂ ਦੇ ਉੱਪਰ ਹੀ ਇਸ ਤਰ੍ਹਾਂ ਰੱਖੀ ਜਾਵਾਂਗੇ। ਧਿਆਨ ਨਾਲ ਰੱਖਿਓ ਹੱਥ ਨੂੰ ਸੇਕ ਨਾ ਲੱਗੇ। ਤੇ ਹਜੇ ਇੱਥੇ ਵੇਖ ਕੇ ਤੁਹਾਨੂੰ ਲੱਗ ਰਿਹਾ ਹੈ ਨਾ ਕਿ ਇੰਨੇ ਵੱਡੇ ਵੱਡੇ ਟਮਾਟਰ, ਪਰ ਜਦ ਤੜਕਾ ਪੂਰਾ ਤਿਆਰ ਹੋ ਜਾਏਗਾ ਨਾ ਫਿਰ ਤੁਸੀਂ ਵੇਖਿਓ ਪਤਾ ਵੀ ਨਹੀਂ ਲੱਗੇਗਾ ਕਿ ਪਿਆਜ਼ ਟਮਾਟਰਾਂ ਨੂੰ ਆਪਾਂ ਪੀਸ ਕੇ ਪਾਇਆ ਜਾਂ ਕੱਟ ਕੇ। ਤੇ ਨਾਲ ਹੀ ਮੈਂ ਇਹਦੇ ਵਿੱਚ ਅੱਧਾ ਕੱਪ ਪਾਣੀ ਵੀ ਪਾ ਦਿੱਤਾ ਹੈ। ਤੇ ਪਾਣੀ ਪਾਉਣ ਤੋਂ ਬਾਅਦ ਨਾ ਕੁੱਕਰ ਦਾ ਢੱਕਣ ਕਰ ਦੇਵਾਂਗੇ ਬੰਦ ਤੇ ਫੁੱਲ ਫਲੇਮ ਤੇ ਦੋ ਜਾਂ ਤਿੰਨ ਸੀਟੀਆਂ ਆਉਣ ਤੱਕ ਇਹਨਾਂ ਨੂੰ ਪਕਾ ਲਵਾਂਗੇ। ਤੇ ਇੱਥੇ ਤਿੰਨ ਸੀਟੀਆਂ ਆਉਣ ਤੋਂ ਬਾਅਦ ਨਾ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬੰਦ ਤੇ ਕੁੱਕਰ ਨੂੰ ਹਜੇ ਇਸ ਤਰ੍ਹਾਂ ਹੀ ਪਿਆ ਰਹਿਣ ਦੇਵਾਂਗੇ, ਸਟੀਮ ਖਤਮ ਹੋਣ ਤੋਂ ਬਾਅਦ ਖੋਲਾਂਗੇ। ਥੋੜੀ ਦੇਰ ਕੁੱਕਰ ਨੂੰ ਰੱਖਣ ਤੋਂ ਬਾਅਦ ਵੇਖੋ ਜੀ ਸਟੀਮ ਪੂਰੀ ਤਰ੍ਹਾਂ ਨਿਕਲ ਚੁੱਕੀ ਹੈ। ਤੇ ਹੁਣ ਕੁੱਕਰ ਦਾ ਢੱਕਣ ਖੋਲ ਕੇ ਵੇਖਦੇ ਹਾਂ ਕਿ ਪਿਆਜ਼ ਟਮਾਟਰਾਂ ਦਾ ਕੀ ਹਾਲ ਹੈ। ਤੇ ਤੁਸੀਂ ਇੱਥੇ ਵੇਖ ਸਕਦੇ ਹੋ ਕਿ ਤਿੰਨ ਸੀਟੀਆਂ ਦੇ ਵਿੱਚ ਹੀ ਇਹਨਾਂ ਟਮਾਟਰਾਂ ਦੇ ਛਿਲਕੇ ਨਾ ਜਿਹੜੇ ਟਮਾਟਰਾਂ ਨਾਲੋਂ ਵੱਖਰੇ ਹੋ ਗਏ ਨੇ। ਤੇ ਹੁਣ ਇਹਨਾਂ ਛਿਲਕਿਆਂ ਨੂੰ ਨਾ ਆਪਾਂ ਚਿਮਟੇ ਨਾਲ ਫੜ ਕੇ ਟਮਾਟਰਾਂ ਨਾਲੋਂ ਵੱਖਰਾ ਕਰ ਦਵਾਂਗੇ। ਗਰਮ ਨੇ ਨਾ ਤੇ ਚਿਮਟੇ ਨਾਲ ਕੱਢ ਲਵੋ, ਤੇ ਜੇਕਰ ਹੱਥ ਲੱਗਣ ਜੋਗੇ ਠੰਡੇ ਹੋ ਗਏ ਨੇ ਨਾ ਤੇ ਹੱਥ ਨਾਲ ਲਾ ਲਵੋ, ਜਿਵੇਂ ਤੁਹਾਨੂੰ ਸੌਖਾ ਲੱਗਦਾ ਉਵੇਂ ਕਰ ਲਵੋ।
ਤੇ ਹੁਣ ਆਪਾਂ ਲਵਾਂਗੇ ਇੱਕ ਪਾਓ ਭਾਜੀ ਮੈਸ਼ਰ, ਇਹਦੇ ਨਾਲ ਨਾ ਟਮਾਟਰਾਂ ਨੂੰ ਫੇਹ ਦੇਣਾ ਹੈ, ਯਾਨੀ ਕਿ ਮੈਸ਼ ਕਰ ਦੇਣਾ ਹੈ। ਤੇ ਇਹਨਾਂ ਨੂੰ ਆਪਾਂ ਕੜਛੀ ਨਾਲ ਵੀ ਮੈਸ਼ ਕਰ ਸਕਦੇ ਹਾਂ ਜਾਂ ਘੋਟਣੇ ਨਾਲ ਵੀ ਕਰ ਸਕਦੇ ਹਾਂ, ਪਰ ਪਾਓ ਭਾਜੀ ਮੈਸ਼ਰ ਨਾਲ ਨਾ ਇਹ ਬਹੁਤ ਸੌਖੇ ਹੀ ਮੈਸ਼ ਹੋ ਜਾਣਗੇ। ਤੇ ਇਸ ਤਰ੍ਹਾਂ ਦਾ ਵੱਡਾ ਵੱਡਾ ਕੱਟ ਕੇ ਤੜਕਾ ਲਾਉਣ ਨਾਲ ਨਾ ਇੱਕ ਤੇ ਆਇਲ ਘੱਟ ਲੱਗਦਾ ਹੈ ਤੇ ਨਾਲੇ ਕੱਟਿਆ ਹੋਇਆ ਤੜਕਾ ਭੁੱਜ ਵੀ ਛੇਤੀ ਜਾਂਦਾ ਹੈ। ਪੀਸੇ ਹੋਏ ਤੜਕੇ ਨੂੰ ਭੁੰਨਣ 'ਚ ਟਾਈਮ ਔਰ ਆਇਲ ਦੋਨੋਂ ਜ਼ਿਆਦਾ ਲੱਗਦੇ ਨੇ। ਤੇ ਨਾਲੇ ਤੜਕੇ ਦੇ ਕੋਲ ਖਲੋ ਕੇ ਕੜਛੀਆਂ ਚਲਾਉਣ ਦਾ ਝੰਜਟ ਖਤਮ, ਤੜਕਾ ਭਾਂਡੇ 'ਚ ਥੱਲੇ ਨਾ ਲੱਗ ਜਾਵੇ ਇਹ ਵੀ ਡਰ ਖਤਮ, ਤੇ ਤੁਰਦੇ ਫਿਰਦੇ ਨਾਲ ਹੋਰ ਕੰਮ ਕਰਦਿਆਂ ਹੋਇਆ ਇਹ ਤੜਕਾ ਵੀ ਤਿਆਰ ਹੋ ਜਾਂਦਾ ਹੈ। ਤੇ ਅੱਜ ਤੇ ਮੈਂ rajma ਬਣਾ ਰਹੀ ਹਾਂ ਨਾ, ਤੇ ਇਸੇ ਤਰੀਕੇ ਨਾਲ ਤੁਸੀਂ ਛੋਲੇ ਜਾਂ ਫਿਰ ਕੋਈ ਵੀ ਸਬਜ਼ੀ ਰੱਸੇ ਵਾਲੀ ਬਣਾ ਸਕਦੇ ਹੋ। ਤੇ ਚੰਗੀ ਤਰ੍ਹਾਂ ਨਾਲ ਮੈਸ਼ ਕਰਨ ਤੋਂ ਬਾਅਦ ਗੈਸ ਦੀ ਫਲੇਮ ਨੂੰ ਔਨ ਕਰ ਦੇਵਾਂਗੇ ਤੇ ਇਹਦੇ ਵਿੱਚ ਜਿੰਨਾ ਕੁ ਵੀ ਪਾਣੀ ਹੈਗਾ ਨਾ, ਇਹ ਪਾਣੀ ਨੂੰ ਫੁੱਲ ਫਲੇਮ ਤੇ ਆਪਾਂ ਸੁਕਾ ਲਵਾਂਗੇ, ਯਾਨੀ ਕਿ ਇਹਨੂੰ ਗਾੜ੍ਹਾ ਕਰ ਲਵਾਂਗੇ। ਤੇ ਜਦੋਂ ਇਹਦਾ ਪਾਣੀ ਥੋੜਾ ਸੁੱਕ ਜਾਵੇਗਾ ਤੇ ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਚਮਚ ਦਾ ਚੌਥਾ ਹਿੱਸਾ ਹਲਦੀ, ਛੋਟਾ ਵਾਲਾ ਸਵਾ ਚਮਚ ਲੂਣ ਦਾ। ਅੱਜ ਮੈਂ ਦੋ ਕੱਪ rajma ਬਣਾ ਰਹੀ ਹਾਂ, ਇਸ ਕਰਕੇ ਇੰਨਾ ਲੂਣ ਪਾਇਆ ਹੈ ਤੇ ਲੂਣ ਤੁਸੀਂ ਆਪਣੇ ਸਵਾਦ ਦੇ ਮੁਤਾਬਿਕ ਵੀ ਪਾ ਸਕਦੇ ਹੋ। ਤੇ ਨਾਲ ਹੀ ਪਾਵਾਂਗੇ ਅੱਧਾ ਛੋਟਾ ਚਮਚ ਲਾਲ ਮਿਰਚਾਂ ਦਾ, ਇੱਕ ਛੋਟਾ ਚਮਚ ਧਨੀਆ ਪਾਊਡਰ, ਅੱਧਾ ਛੋਟਾ ਚਮਚ ਕਸ਼ਮੀਰੀ ਲਾਲ ਮਿਰਚਾਂ ਦਾ ਵੀ ਪਾਇਆ ਹੈ ਮੈਂ। ਤੇ ਇਹਦੇ ਨਾਲ ਨਾ rajma ਦੀ ਰੰਗਤ ਜਿਹੜੀ ਆ ਉਹ ਬਹੁਤ ਹੀ ਵਧੀਆ ਆਏਗੀ। ਜੇਕਰ ਤੁਸੀਂ ਇਹਨੂੰ ਨਹੀਂ ਪਾਣਾ ਚਾਹੁੰਦੇ ਹੋ ਤੇ ਸਕਿਪ ਕਰ ਸਕਦੇ ਹੋ। ਤੇ ਇਹਨਾਂ ਸਾਰਿਆਂ ਮਸਾਲਿਆਂ ਨੂੰ ਨਾ ਕੁਝ ਕੁ ਸੈਕਿੰਡਸ ਭੁੰਨਣ ਤੋਂ ਬਾਅਦ ਇਹਦੇ ਵਿੱਚ ਥੋੜੀ ਜਿਹੀ ਕਸੂਰੀ ਮੇਥੀ ਵੀ ਪਾ ਦੇਵਾਂਗੇ ਤੇ ਇਹ ਕਸੂਰੀ ਮੇਥੀ ਨੂੰ ਵੀ ਆਪਾਂ ਥੋੜਾ ਜਿਹਾ ਭੁੰਨ ਲਵਾਂਗੇ। ਤੇ ਹੁਣ ਇਹਦੇ ਵਿੱਚ ਪਾਵਾਂਗੇ ਇਹ ਦੋ ਕੱਪ ਭਿੱਜੇ ਹੋਏ rajma. ਇੱਥੇ ਮੈਂ rajma ਨੂੰ ਸਾਫ਼ ਕਰਕੇ ਚਾਰ ਪੰਜ ਵਾਰੀ ਪਾਣੀ ਬਦਲ ਕੇ ਚੰਗੀ ਤਰ੍ਹਾਂ ਧੋ ਕੇ ਤੇ ਚਾਰ ਤੋਂ ਪੰਜ ਘੰਟੇ ਪਹਿਲਾਂ ਭਿਉਂ ਕੇ ਰੱਖ ਦਿੱਤਾ ਸੀ। ਮੈਂ ਅੱਜ ਲੰਚ ਵਿੱਚ ਬਣਾ ਰਹੀ ਹਾਂ, ਇਸ ਕਰਕੇ ਸਵੇਰੇ ਛੇਤੀ ਭਿਉਂ ਦਿੱਤਾ ਸੀ। ਤੇ ਮੇਰਾ ਮਤਲਬ ਹੈ ਕਿ ਜਦੋਂ ਵੀ ਆਪਾਂ rajma ਬਣਾਉਣੇ ਨੇ ਨਾ, ਉਸ ਤੋਂ ਚਾਰ ਜਾਂ ਪੰਜ ਜਾਂ ਫਿਰ ਛੇ ਘੰਟੇ ਪਹਿਲਾਂ ਭਿਉਂ ਕੇ ਰੱਖ ਸਕਦੇ ਹੋ। ਹਾਂ, ਜੇਕਰ ਸਾਨੂੰ ਜਲਦੀ ਹੋਵੇ ਜਾਂ ਕਦੇ ਅਚਾਨਕ rajma ਬਣਾਉਣੇ ਹੋਣ ਤਾਂ ਇਹਨਾਂ ਨੂੰ ਗਰਮ ਪਾਣੀ ਵਿੱਚ ਦੋ ਘੰਟੇ ਵੀ ਭਿਉਂ ਕੇ ਰੱਖ ਸਕਦੇ ਹੋ ਤੇ ਇੱਕ ਜਾਂ ਦੋ ਸੀਟੀਆਂ ਜ਼ਿਆਦਾ ਦਵਾ ਲਵੋ, ਬਸ ਫਟਾਫਟ ਬਣ ਜਾਣਗੇ। ਤੇ ਇਹਦੇ ਵਿੱਚ ਮੈਂ ਚਾਰ ਕੱਪ ਪਾਣੀ ਵੀ ਪਾ ਦਿੱਤਾ ਹੈ। Rajma ਭਿੱਜੇ ਹੋਏ ਨੇ ਨਾ, ਇਸ ਕਰਕੇ ਦੋ ਕੱਪ rajma ਵਾਸਤੇ ਚਾਰ ਕੱਪ ਪਾਣੀ ਬਹੁਤ ਹੈ। ਜੇ ਲੋੜ ਪਏਗੀ ਤੇ ਆਪਾਂ ਬਾਅਦ ਵਿੱਚ ਗਰਮ ਕਰਕੇ ਹੋਰ ਪਾ ਲਵਾਂਗੇ। ਤੇ ਹੁਣ ਗੈਸ ਦੀ ਫੁੱਲ ਫਲੇਮ ਤੇ ਪਹਿਲਾਂ ਤੇ ਕੁੱਕਰ ਦੇ ਵਿੱਚ ਇੱਕ ਸੀਟੀ ਆਉਣ ਦਾ ਇੰਤਜ਼ਾਰ ਕਰਾਂਗੇ ਤੇ ਜਦੋਂ ਇੱਕ ਸੀਟੀ ਆ ਜਾਏਗੀ ਨਾ, ਉਦੋਂ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਸਿਮ ਤੇ ਸਿਮ ਫਲੇਮ ਤੇ ਹੀ ਇਹਨਾਂ ਨੂੰ ਦਸ ਮਿੰਟ ਤੱਕ ਪਕਾਵਾਂਗੇ। ਤੇ ਇੱਥੇ ਨਾ rajma ਨੂੰ ਸਿਮ ਫਲੇਮ ਤੇ ਪੱਕਦੇ ਹੋਏ ਦਸ ਮਿੰਟ ਹੋ ਚੁੱਕੇ ਨੇ ਤੇ ਹੁਣ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬੰਦ। ਪਰ ਕੁੱਕਰ ਨੂੰ ਉਦੋਂ ਖੋਲਾਂਗੇ ਜਦੋਂ ਸਟੀਮ ਆਪਣੇ ਆਪ ਖਤਮ ਹੋ ਜਾਏਗੀ। ਥੋੜੀ ਦੇਰ ਰੱਖਣ ਤੋਂ ਬਾਅਦ ਹੁਣ ਕੁੱਕਰ ਚੋਂ ਸਟੀਮ ਹੋ ਚੁੱਕੀ ਹੈ ਖਤਮ ਤੇ ਕੁੱਕਰ ਦਾ ਢੱਕਣ ਹਟਾ ਕੇ ਹੁਣ ਮੈਂ ਵੇਖਦੀ ਹਾਂ ਕਿ rajma ਦਾ ਕੀ ਹਾਲ ਚਾਲ ਹੈ ਤੇ ਨਾਲੇ ਤੁਹਾਨੂੰ ਵਿਖਾਉਂਦੀ ਹਾਂ। Rajma ਦੀ ਕੰਸਿਸਟੈਂਸੀ ਵੇਖੋ, ਬਹੁਤ ਹੀ ਵਧੀਆ ਬਣੀ ਹੈ। ਜਿੰਨਾ ਆਪਾਂ ਇਹਦੇ ਵਿੱਚ ਪਾਣੀ ਪਾਇਆ ਸੀ ਨਾ, ਓਨੇ ਪਾਣੀ ਵਿੱਚ ਹੀ ਵਧੀਆ ਗ੍ਰੇਵੀ ਯਾਨੀ ਕਿ ਕੰਸਿਸਟੈਂਸੀ ਵਾਲੇ rajma ਬਣ ਕੇ ਤਿਆਰ ਹੋਏ ਨੇ। ਨਾਲੇ rajma ਵੀ ਪੱਕ ਕੇ ਇੱਕਦਮ ਨਰਮ ਹੋ ਗਏ ਨੇ। ਨਰਮ ਤੇ ਹੋ ਗਏ ਨੇ ਪਰ ਥੋੜੇ ਵੱਖਰੇ ਵੱਖਰੇ ਜਿਹੇ ਲੱਗਦੇ ਪਏ ਨੇ। ਤੇ ਇਹਨਾਂ ਨੂੰ ਹੁਣ ਫੁੱਲ ਫਲੇਮ ਤੇ ਹੀ ਥੋੜਾ ਜਿਹਾ ਪਕਾ ਲਵਾਂਗੇ ਮਿਕਸ ਹੋਣ ਤੱਕ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਛੋਟਾ ਚਮਚ ਗਰਮ ਮਸਾਲਾ ਤੇ ਅੱਧਾ ਛੋਟਾ ਚਮਚ ਹੀ ਚਾਟ ਮਸਾਲਾ। ਚਾਟ ਮਸਾਲਾ ਪਾਉਣ ਨਾਲ ਨਾ rajma ਥੋੜੇ ਜਿਹੇ ਚਟਪਟੇ ਜਿਹੇ ਹੋ ਜਾਣਗੇ ਤੇ ਇਹ ਥੋੜੇ ਚਟਪਟੇ ਹੀ ਸਵਾਦ ਲੱਗਦੇ ਨੇ। ਤੇ ਚਾਟ ਮਸਾਲੇ ਦੀ ਜਗ੍ਹਾ ਆਮਚੂਰ ਪਾਊਡਰ ਵੀ ਪਾ ਸਕਦੇ ਹੋ।
ਤੇ ਇੱਥੇ ਨਾ rajma ਦਸ ਤੋਂ ਪੰਦਰਾਂ ਮਿੰਟ ਵਿੱਚ ਵਧੀਆ ਪੱਕ ਕੇ ਨਰਮ ਹੋ ਗਏ ਨੇ, ਪਰ ਹਰੇਕ ਜਗ੍ਹਾ ਤੇ ਪਾਣੀ ਦਾ ਫਰਕ ਹੁੰਦਾ ਹੈ ਤੇ rajma ਦਾ ਵੀ ਫਰਕ ਹੁੰਦਾ ਹੈ, ਯਾਨੀ ਕਿ rajma ਦੇ ਪੱਕਣ ਦੇ ਟਾਈਮ ਵੀ ਥੋੜਾ ਬਹੁਤ ਜ਼ਰੂਰ ਫਰਕ ਹੁੰਦਾ ਹੈ। ਤੇ ਤੁਸੀਂ ਸਭ ਆਪਣੇ ਆਪਣੇ ਘਰ rajma ਬਣਾਉਂਦੇ ਹੀ ਹੋ ਤੇ ਜਿੰਨੀ ਦੇਰ 'ਚ ਤੁਹਾਡੇ rajma ਪੱਕ ਕੇ ਤਿਆਰ ਹੁੰਦੇ ਨੇ ਨਾ, ਉਨੀ ਦੇਰ 'ਚ ਪਕਾ ਲਵੋ। ਡੇਢ ਕੁ ਮਿੰਟ ਤੱਕ ਖੁੱਲ੍ਹਾ ਰਿਝਾਉਣ ਤੋਂ ਬਾਅਦ ਤੁਸੀਂ ਵੇਖ ਸਕਦੇ ਹੋ ਕਿ rajma ਜਿਹੜੇ ਵੱਖਰੇ ਵੱਖਰੇ ਜਿਹੇ ਵਿਖਦੇ ਪਏ ਸੀ ਨਾ, ਉਹ ਮਿਕਸ ਹੋ ਗਏ ਨੇ। ਬਾਕੀ ਜਿਹੜੀ ਇਹਨਾਂ ਦੀ ਕੰਸਿਸਟੈਂਸੀ ਹੈ ਨਾ, ਉਹ ਤੁਸੀਂ ਆਪਣੇ ਸਵਾਦ ਦੇ ਮੁਤਾਬਿਕ ਰੱਖ ਸਕਦੇ ਹੋ, ਗਾੜੀ ਜਾਂ ਪਤਲੀ, ਚੌਲਾਂ ਨਾਲ ਖਾਣੇ ਹੋਣ ਜਾਂ ਰੋਟੀ ਨਾਲ, ਪਰਾਂਠੇ ਨਾਲ, ਉਸ ਹਿਸਾਬ ਨਾਲ। ਹੁਣ ਇਹਦੇ ਵਿੱਚ ਪਾਉਣ ਵਾਸਤੇ ਇੱਕ ਇੰਗਰੀਡੀਐਂਟ ਹਜੇ ਰਹਿ ਗਿਆ ਹੈ, ਉਹ ਕੀ ਹੈ? ਕੱਟਿਆ ਹੋਇਆ ਹਰਾ ਧਨੀਆ। ਧਨੀਏ ਨਾਲ ਤੇ rajma ਦਾ ਸਵਾਦ ਤੇ ਰੰਗਤ ਦੋਨੋਂ ਹੀ ਵੱਧ ਜਾਂਦੇ ਨੇ। ਤੇ ਧਨੀਆ ਪਾ ਕੇ ਨਾ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬੰਦ। ਤੇ ਇੱਥੇ ਤੁਹਾਨੂੰ ਵੇਖਣ 'ਚ ਕਿਤੇ ਲੱਗਦਾ ਪਿਆ ਕਿ ਆਪਾਂ ਇਹਦੇ ਵਿੱਚ ਵੱਡੇ ਵੱਡੇ ਮੋਟੇ-ਮੋਟੇ ਪਿਆਜ਼ ਜਾਂ ਟਮਾਟਰ ਵਗੈਰਾ ਕੱਟ ਕੇ ਪਾਏ ਨੇ? ਨਹੀਂ ਨਾ, ਕਿਉਂਕਿ ਮੈਂ ਇੱਥੇ ਤੜਕੇ ਨੂੰ ਚੰਗੀ ਤਰ੍ਹਾਂ ਪਕਾਇਆ ਹੈ, ਚੰਗੀ ਤਰ੍ਹਾਂ ਭੁੰਨਿਆ ਹੈ ਤੇ ਫਿਰ ਮੈਸ਼ ਵੀ ਚੰਗੀ ਤਰ੍ਹਾਂ ਕੀਤਾ ਹੈ। ਇੱਕੋ ਤਰੀਕੇ ਨਾਲ rajma ਜਾਂ ਇੱਕੋ ਤਰੀਕੇ ਨਾਲ ਕੋਈ ਸਬਜ਼ੀ ਬਣਾ ਬਣਾ ਕੇ ਕਦੀ ਸਾਨੂੰ ਵੱਖਰੇ ਤਰੀਕੇ ਨਾਲ ਵੀ ਬਣਾ ਲੈਣੀ ਚਾਹੀਦੀ ਹੈ। ਤੇ ਇਹ ਲਓ ਜੀ, ਬਹੁਤ ਹੀ ਸਵਾਦੀ ਡਿਲੀਸ਼ੀਅਸ rajma ਬਣ ਕੇ ਤਿਆਰ ਨੇ। ਤੇ ਤੁਸੀਂ ਵੀ ਇੱਕ ਵਾਰੀ rajma ਇਸ ਤਰੀਕੇ ਨਾਲ ਜ਼ਰੂਰ ਬਣਾਓ, ਤੁਹਾਨੂੰ ਬਹੁਤ ਹੀ ਪਸੰਦ ਆਣਗੇ। ਬਣਾ ਕੇ ਖਾ ਕੇ ਤੇ ਫਿਰ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿ ਤੁਹਾਡੇ rajma ਕਿਸ ਤਰ੍ਹਾਂ ਦੇ ਬਣੇ ਨੇ।